Mandeep Kaur, class plus 1 from Government Senior Secondary School, Durga. ਮੇਰੇ ਪ੍ਰੋਜੈਕਟ ਦਾ ਨਾਮ ਬੈਸਟ ਆਊਟ ਆਫ ਵੇਸਟ ਹੈ, ਜਿਸ ਵਿੱਚ ਮੈਂ waste polythene and soil foil paper the use ਕਰਕੇ ਇੱਕ ਡਰੈਸ ਤਿਆਰ ਕੀਤੀ ਹੈ। ਮੈਨੂੰ ਬਹੁਤ ਆਸ ਹੈ ਕਿ ਤੁਹਾਨੂੰ ਮੇਰੀ ਕੀਤੀ ਹੋਈ ਮਿਹਨਤ ਬਹੁਤ ਪਸੰਦ ਆਵੇਗੀ।
ਇਹਦੀ ਜਿਹੜੀ ਸੇਇੰਗ ਹੈ, ਤੁਸੀਂ ਆਪ ਕੀਤੀ?
ਇਹ ਵੇਸਟ ਪੋਲੀਥੀਨ ਹੈ?
ਹਾਂਜੀ।
ਵੇਸਟ ਪੋਲੀਥੀਨ, ਪੋਲੀਥੀਨ ਪੇਪਰ ਕਿ waste polythene paper? Waste polythene.
ਮਤਲਬ ਕਰੋ ਜਿੱਦਾਂ ਸਮਾਨ।
ਮੇਰੀ ਅੱਜ ਦੀ ਐਕਟੀਵਿਟੀ ਨੈਟਵਰਕਸ 'ਤੇ ਆਧਾਰਿਤ ਹੈ। ਨੈਟਵਰਕਸ ਤਿੰਨ ਤਰ੍ਹਾਂ ਦੇ ਹੁੰਦੇ ਆ: ਲੈਨ, ਮੈਨ, ਵੈਨ। ਲੈਨ ਜਿਹੜਾ ਵਾ ਉਹ ਬਿਲਡਿੰਗ ਦੇ ਵਿੱਚ ਹੀ ਮੌਜੂਦ ਹੁੰਦਾ ਵਾ ਅਤੇ ਇਹਦਾ ਜਿਹੜਾ ਦਾਇਰਾ ਹੁੰਦਾ ਵਾ 1 ਮੀਲ ਤੱਕ ਹੁੰਦਾ ਹੈ। ਮੈਨ ਜਿਹੜਾ ਇਹਦੀ ਉਦਾਹਰਨ ਹੈ, ਇਹ ਹਸਪਤਾਲ ਹੈ। ਹਸਪਤਾਲ ਦੀਆਂ ਦੂਜੀਆਂ ਬਿਲਡਿੰਗਾਂ ਉਹਦੇ ਨਾਲ ਕਨੈਕਟ ਹੈ। ਇਹਦਾ ਦਾਇਰਾ ਹੁੰਦਾ ਹੈ 5 ਤੋਂ 50 ਕਿਲੋਮੀਟਰ। ਅੱਗੇ ਵੈਨ ਜਿਹੜਾ ਵਾ ਪੂਰੇ ਵਿਸ਼ਵ ਭਰ ਵਿੱਚ ਇਹਦੀ ਰੇਂਜ ਹੁੰਦੀ ਹੈ ਅਤੇ ਇਹਦੀ ਉਦਾਹਰਨ ਹੈਗੀ ਇੰਟਰਨੈਟ।
ਇਹਨਾਂ ਦੀ ਡੈਫੀਨੇਸ਼ਨ ਆਪਣਾ।
WAN means?
WAN means wide area network, LAN means local area network, MAN means metropolitan area network. School ਦੇ ਵਿੱਚ ਜਿਹੜੀ ਕੰਪਿਊਟਰ ਲੈਬ ਪੂਰੀ।
ਚਲੋ।
ਪਲੱਸ 1 ਆਰਟਸ ਹੈ ਨਾ। ਮੇਰੇ ਸਕੂਲ ਦਾ ਨਾਮ PM Shri Government Senior Secondary School, Wadala Chowk. Sir, ਮੇਰਾ ਟੌਪਿਕ ਹੈ sir smart dustbin. Smart dustbin ਬਣਾਉਣ ਲਈ ਸਰ ਸਾਨੂੰ ਇੱਕ ਡਸਟਬਿਨ ਦੀ ਲੋੜ ਪਈ, ਇੱਕ UV sensor, ਇੱਕ ਸਰਵੋ ਮੋਟਰ, ਇੱਕ ਆਰਡੀਨੋ। ਅਤੇ ਸਰ, ਇਹਨੂੰ ਯੂਜ਼ ਕਰਨ ਲਈ ਆਪਾਂ ਨੂੰ 12 ਵੋਲਟ ਦੀ ਬੈਟਰੀ। ਸਰ, ਸਮਾਰਟ ਡਸਟਬਿਨ ਇੱਕ ਰਹਿੰਦ ਖੂੰਹਦ ਦਾ ਕੰਟੇਨਰ ਹੈ ਜੋ ਵੇਸਟ ਮਟੀਰੀਅਲ ਨੂੰ ਇਕੱਠਾ ਕਰਦਾ ਹੈ। ਅਤੇ ਸਰ, ਇਹ ਅਤੇ ਹੋਰ ਸੈਂਸਰਾਂ ਵੀ
ਸਰਵੋ ਮੋਟਰ 180 ਡਿਗਰੀ ਤੱਕ
180 ਡਿਗਰੀ ਤੱਕ ਘੁੰਮਦੀ ਹੈ।
ਸਰ, ਆਪਾਂ ਇੱਕ ਮਾਡਲ ਬਣਾਇਆ ਹੈ। ਇਹ ਵੇਸਟ ਮਟੀਰੀਅਲ ਦਾ, ਲਾਈਕ this, ਜਿਸ ਤਰ੍ਹਾਂ ਆਪਾਂ ਘਰ ਵਿੱਚ।
ਆਪਣੀ ਆਇਡੈਂਟੀਟੀ ਦੱਸੋ ਪਹਿਲਾਂ।
ਹਾਂਜੀ, ਸੌਰੀ ਸਰ, ਮੇਰਾ ਨਾਮ ਹੈਗਾ ਆ ਅਨਮੋਲਪ੍ਰੀਤ ਕੌਰ। ਆਪਾਂ ਸ਼ਿਵਾਲਿਕ ਸਕੂਲ ਤੋਂ ਆਏ ਆ ਤੇ ਆਪਾਂ ਇੱਕ ਮਾਡਲ ਤਿਆਰ ਕਰਕੇ ਲੈ ਕੇ ਆਏ ਆ। ਆਪਾਂ 12 ਦੇ ਸਟੂਡੈਂਟਸ ਹਾਂ ਤੇ ਇਹ ਰਿਹਾ ਸਾਡਾ ਮਾਡਲ ਜੋ ਕਿ ਆਪਾਂ ਬਣਾਇਆ ਹੈ ਵੇਸਟ ਮਟੀਰੀਅਲ ਨਾਲ, ਜਿਵੇਂ ਕਿ ਪੋਲੋਥੀਨ ਆ ਬਲੈਕ ਕਲਰ ਦੇ, ਜਿਸ ਤਰ੍ਹਾਂ ਕਿ ਦੁੱਧ ਦੇ ਪੋਲੋਥੀਨ ਹੁੰਦੇ ਆ, ਹੋਰ ਵੀ ਕਾਫੀ ਸਾਰੇ ਐਰਾ ਵਗੈਰਾ ਪੋਲੋਥੀਨ ਦੇ ਹੁੰਦੇ ਆ। ਉਹਨਾਂ ਨਾਲ ਆਪਾਂ ਡਰੈਸ ਤਿਆਰ ਕੀਤੀ ਆ। ਆਹ ਸਪੈਸ਼ਲੀ ਹੈਟ ਇਹਦੇ ਵਾਸਤੇ ਤਿਆਰ ਕੀਤੀ ਆ ਐਂਡ ਆ ਗਲ 'ਚ ਪਾਉਣ ਵਾਲਾ ਨੈਕਲਸ ਤਿਆਰ ਆ ਸਾਡਾ ਮਾਡਲ। Thank you.
ਨਾਮ ਪੂਜਾ, ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹਾਂ। ਅੱਜ ਮੈਂ ਇੱਕ ਬਿਊਟੀ ਸੈਲੂਨ ਦਾ ਮਾਡਲ ਤਿਆਰ ਕੀਤਾ ਹੈ। ਅੱਜ ਕੱਲ੍ਹ ਬਿਊਟੀ ਸੈਲੂਨ ਬਹੁਤ ਹੀ ਟ੍ਰੈਂਡਿੰਗ 'ਚ ਚੱਲ ਰਹੇ ਹਨ, ਇਸ ਲਈ ਮੈਂ ਬਿਊਟੀ ਸੈਲੂਨ ਚੂਜ਼ ਕੀਤਾ ਹੈ। ਆਓ, ਮੈਂ ਤੁਹਾਨੂੰ ਆਪਣੀ ਬਿਊਟੀ ਸੈਲੂਨ ਦੀ ਸੈਰ ਕਰਾਉਂਦੀ ਹਾਂ। ਇੱਥੇ ਗੇਟ ਦੇ ਅੰਦਰ ਐਂਟਰ ਕਰਦੇ ਹੀ ਰਿਸੈਪਸ਼ਨ ਬੋਰਡ ਹੈ। ਰਿਸੈਪਸ਼ਨ ਵਿੱਚ ਜਿਹੜੇ ਕਲਾਇੰਟ ਹੁੰਦੇ ਆ, ਉਹਨਾਂ ਦੇ ਆਰਡਰ ਲਿੱਤੇ ਜਾਂਦੇ ਕਿ ਉਹਨਾਂ ਨੇ ਕੀ ਸਰਵਿਸ ਲੈਣੀ ਹੈ ਤੇ ਇਹਦੇ ਵਿੱਚ ਇੱਕ ਰਿਕਾਰਡ ਬੁੱਕ ਵੀ ਰੱਖੀ ਹੋਈ ਹੈ ਕਿ ਕਲਾਇੰਟ ਨੂੰ ਕਿਸੇ ਚੀਜ਼ ਤੋਂ ਕੋਈ ਐਲਰਜੀ ਵਗੈਰਾ ਤੇ ਨਹੀਂ ਹੈਗੀ। ਤੇ ਉਸ ਤੋਂ ਅੱਗੇ ਕਲਾਇੰਟ ਨੂੰ ਵੇਟਿੰਗ ਰੂਮ 'ਚ ਵੀ ਭੇਜਿਆ ਜਾਂਦਾ, ਜਿੱਥੇ ਵੇਟ ਕਰਨ ਲਈ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਕਿਹੜੀ ਸਰਵਿਸ ਲੈਣੀ ਹੈ, ਬਾਅਦ 'ਚ ਉਹਦੇ ਵਿੱਚ ਭੇਜਿਆ ਜਾਂਦਾ। ਜਦੋਂ ਉਹ ਕਲਾਇੰਟ ਵੇਟ ਕਰ ਰਿਹਾ ਹੁੰਦਾ, ਉਹਨਾਂ ਨੂੰ ਚਾਹ ਪਾਣੀ, ਕਾਫੀ ਵਗੈਰਾ ਦੀ ਸਰਵਿਸ ਦਿੱਤੀ ਜਾਂਦੀ ਹੈ। ਜੇ ਕੋਈ ਕਿਸੇ ਨੂੰ ਰੀਡ ਕਰਨ ਲਈ ਕੁਝ ਬੁੱਕ ਵਗੈਰਾ ਚਾਹੀਦੀ ਹੁੰਦੀ ਹੈ ਤੇ ਉਹ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ। ਉਸ ਤੋਂ ਅੱਗੇ ਹੈ ਨੇਲ ਆਰਟ ਸੈਕਸ਼ਨ। ਇਹਦੇ ਵਿੱਚ ਨੇਲ ਆਰਟ ਕੀਤੇ ਜਾਂਦੇ ਹਨ, ਨੇਲ ਆਰਟ ਸੈਕਸ਼ਨ ਕੀਤੇ ਜਾਂਦੇ ਹਨ, ਟੈਂਪਰੇਰੀ ਵੀ, ਤੇ ਵਿਅਕਤੀ ਦੇ ਫੇਸ ਦੀਆਂ ਕਮੀਆਂ ਨੂੰ ਛੁਪਾਉਣ ਲਈ ਮੇਕਅਪ ਕੀਤਾ ਜਾਂਦਾ ਹੈ। ਇਸ ਨਾਲ ਵਿਅਕਤੀ ਦਾ ਆਤਮ ਵਿਸ਼ਵਾਸ ਵੀ ਵੱਧਦਾ ਹੈ ਤੇ ਵੱਖ ਵੱਖ ਮੇਕਅਪ ਕੀਤੇ ਜਾਂਦੇ, ਜਿੱਦਾਂ ਬ੍ਰਾਈਡਲ, ਨਾਰਮਲ, ਡੇ ਵਾਲਾ, ਨਾਈਟ ਵਾਲਾ। ਉਸ ਤੋਂ ਅੱਗੇ ਹੈਗਾ ਹੈ ਸਪਾ ਸਟੂਡੀਓ। ਇਸ ਵਿੱਚ ਸਕਿਨ ਕੇਅਰ ਕੀਤੀ ਜਾਂਦੀ ਹੈ, ਜਿੱਦਾਂ facial, bleach, body massage, face massage ਆਦਿ।
ਮੈਂ ਖੁਸ਼ੀ, PM Shri Government Senior Secondary Smart School ਦੀ ਵਿਦਿਆਰਥੀ ਹਾਂ। ਮੇਰਾ ਅੱਜ ਦਾ ਟੌਪਿਕ ਹੈ tie and dye. Tie and dye ਦਾ ਜਨਮ, ਟਾਈ ਐਂਡ ਡਾਈ ਸਭ ਤੋਂ ਪਹਿਲਾਂ ਰਾਜਸਥਾਨ ਤੇ ਗੁਜਰਾਤ ਵਿੱਚ ਹੋਈ ਸੀ, ਜੋ ਕਿ ਅਸੀਂ ਇਸ ਵਿੱਚ ਐਕਸਪਲੇਨ ਵੀ ਕੀਤੇ ਹੋਏ ਨੇ। ਰਾਜਸਥਾਨ ਤੇ ਗੁਜਰਾਤ ਵਿੱਚ ਸਭ ਤੋਂ ਜ਼ਿਆਦਾ ਲਹਿਰੀਆ ਯੂਜ਼ ਹੁੰਦੀ ਹੈ। ਭਗਾੜੂ ਬੱਲੂ ਵਿੱਚ ਸਭ ਤੋਂ ਜ਼ਿਆਦਾ, ਆਂਧਰਾ ਪ੍ਰਦੇਸ਼ ਵਿੱਚ ਸਭ ਤੋਂ ਜ਼ਿਆਦਾ ਭਗਾੜੂ ਬੱਲੂ ਯੂਜ਼ ਹੁੰਦੀ ਹੈ। ਉੜੀਸਾ ਵਿੱਚ।
ਇਹਦਾ ਮਤਲਬ ਕੀ, ਟਾਈ ਐਂਡ ਡਾਈ ਦਾ ਕੀ ਮਤਲਬ ਹੈ?
ਕਲਰ, ਕੱਪੜਿਆਂ ਨੂੰ ਕਲਰ ਕਰਨਾ ਧਾਗੇ ਨਾਲ ਬੰਨ੍ਹ ਕੇ।
ਧਾਗੇ ਨਾਲ ਬੰਨ੍ਹ ਕੇ।
ਹਾਂਜੀ, ਧਾਗੇ ਨਾਲ ਬੰਨ੍ਹ ਕੇ। ਠਿਕਮਾ ਜਿਹੜੀ ਆਪਾਂ ਗਰਮ ਕੱਪੜਿਆਂ ਤੇ ਯੂਜ਼ ਹੁੰਦੀ ਹੈ, ਧਾਗੇ ਨਾਲ ਆਪਾਂ ਪਹਿਲਾਂ ਉਹਨਾਂ ਨੂੰ ਬੰਨ੍ਹ ਲਿਆ, ਫਿਰ ਉਸ ਤੋਂ ਬਾਅਦ ਜਿੱਥੇ ਅਸੀਂ ਧਾਗਾ ਬੰਨ੍ਹਿਆ ਉੱਥੇ ਕਲਰ ਨਹੀਂ ਚੜੂਗਾ, ਬਾਕੀ ਸਾਰੇ ਪਾਸੇ ਕਲਰ ਚੜੂਗਾ, ਉਹ ਫਿਰ ਇੱਕ ਡਿਜ਼ਾਈਨ ਛੱਡ ਦੂਗਾ। ਇਹ ਅਸੀਂ ਇੱਕ ਮਾਡਲ ਉਹ ਵੀ ਤਿਆਰ ਕੀਤੇ ਹੋਏ ਨੇ। ਇਹ ਹੈਗਾ ਵਾ ਕ੍ਰਸ਼ ਤੇ ਆ ਹੈਗਾ ਸਪਾਇਰਲ। ਸਪਾਇਰਲ ਦੇ ਵਿੱਚ ਅਸੀਂ ਕੱਪੜੇ ਨੂੰ ਇੰਝ ਕਰਕੇ ਬੰਨਿਆ ਹੋਇਆ ਹੈ, ਜਿਸ ਹਿਸਾਬ।
Government senior secondary school ਖੱਬੇ ਰਾਜਪੂਤਾ। ਮੈਂ ਅੱਜ ਤੁਹਾਨੂੰ ਸਿੰਪਲ ਵੇ ਨਾਲ ਬਿਊਟੀ ਐਂਡ ਵੈਲਨੈਸ ਵਿੱਚ ਦੱਸਾਂਗੀ ਕਿ ਸੁੰਦਰਤਾ ਕੀ ਹੈ, ਇਸ ਨਾਲ ਅਸੀਂ ਕਿਵੇਂ ਸੁੰਦਰ ਅਤੇ ਤੰਦਰੁਸਤ ਰਹਿ ਸਕਦੇ ਹਾਂ। ਇਸ ਵੇ ਵਿੱਚ ਮੈਂ ਤੁਹਾਨੂੰ ਕੈਮੀਕਲ ਫ੍ਰੀ ਟਰੀਟਮੈਂਟ ਦੱਸਾਂਗੀ, ਜਿਸ ਵਿੱਚ ਸਭ ਤੋਂ ਪਹਿਲਾਂ ਹੈ ਸ਼ਿਰੋਧਾਰਾ ਟਰੀਟਮੈਂਟ। ਇਹ ਇੱਕ ਆਯੁਰਵੈਦਿਕ ਟਰੀਟਮੈਂਟ ਹੈ। ਇਸ ਵਿੱਚ ਜਦੋਂ ਤੇਲ ਦੀਆਂ ਬੂੰਦਾਂ ਸਾਡੇ ਮੱਥੇ ਉੱਪਰ ਪੈਂਦੀਆਂ ਸਨ ਤਾਂ ਸਾਡੀ ਬੋਡੀ ਰਿਲੈਕਸ ਫੀਲ ਕਰਦੀ ਹੈ, ਸਾਡਾ ਜਿਹੜਾ ਮਾਈਂਡ ਹੈ ਉਹ ਇੱਕਦਮ ਸ਼ਾਰਪ ਹੋ ਜਾਂਦਾ ਹੈ। ਉਸ ਤੋਂ ਬਾਅਦ ਕੁਛ ਵਿਟਾਮਿਨਸ ਹਨ, ਜਿਵੇਂ ਵਿਟਾਮਿਨ ਈ, ਜੋ ਕਿ ਸਾਡੀ ਸਕਿਨ ਨੂੰ ਸੋਫਟ ਅਤੇ ਸਮੂਥ ਬਣਾਉਂਦੇ ਸਨ। ਵਿਟਾਮਿਨ ਸੀ, ਜੋ ਸਾਡੀ ਸਕਿਨ ਲਈ ਬਰਾਈਟਨਿੰਗ ਲਈ ਬਹੁਤ ਫਾਇਦੇਮੰਦ ਹੈ। ਵਿਟਾਮਿਨ ਏ, ਜੋ ਕਿ ਸਾਡੀ ਸਕਿਨ ਲਈ ਯੰਗਰ ਰਹਿਣ ਲਈ ਬਹੁਤ ਹੀ ਫਾਇਦੇਮੰਦ ਹੈ। ਉਸ ਤੋਂ ਬਾਅਦ ਸਰ ਯੋਗਾ। ਯੋਗਾ ਸਾਨੂੰ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਇਹ ਸਾਡੀ ਰੋਜ਼ਾਨਾ ਜ਼ਿੰਦਗੀ ਦਾ ਇੱਕ ਹਿੱਸਾ ਹੁੰਦਾ ਹੈ। ਜੇਕਰ ਅਸੀਂ ਯੋਗਾ ਕਰਦੇ ਹਾਂ ਤਾਂ ਸਾਡਾ ਜਿਹੜਾ ਤਣਾਅ ਹੈ ਉਹ ਦੂਰ ਹੋ ਸਕਦਾ ਹੈ, ਅਸੀਂ ਸਟਰੈਸ ਫਰੀ ਹੋ ਸਕਦੇ ਹਾਂ। ਉਸ ਤੋਂ ਬਾਅਦ ਸਰ ਕੁਛ ਹੈਲਦੀ ਹੋਮ ਰੈਮਡੀਜ਼ ਹਨ। ਇਹ ਉਹ ਚੀਜ਼ਾਂ ਜੋ ਕਿ ਸਾਨੂੰ ਘਰ ਵਿੱਚ ਆਸਾਨੀ ਨਾਲ ਪ੍ਰਾਪਤ ਹੋ ਸਕਦੀਆਂ ਹਨ।
ਇਸ ਵਿੱਚ ਸਭ ਤੋਂ ਪਹਿਲਾਂ ਹੈ ਟਮਾਟਰ ਅਤੇ ਮਿਲਕ, ਜੋ ਕਿ ਸਾਡੀ ਸਕਿਨ ਬਰਾਈਟਨਿੰਗ ਲਈ ਬਹੁਤ ਹੀ ਲਾਭਦਾਇਕ ਸਨ। ਉਸ ਤੋਂ ਬਾਅਦ ਹੈ ਕੋਕੋਨਟ ਆਇਲ ਅਤੇ ਹਲਦੀ। ਜੇਕਰ ਇਸ ਦਾ ਪੇਸਟ ਅਸੀਂ ਆਪਣੇ ਫੇਸ ਉੱਪਰ ਲਗਾਉਂਦੇ ਹਾਂ ਤਾਂ ਸਾਡੀ ਜਿਹੜੀ ਸਕਿਨ ਆ ਉਹ ਹੈਲਦੀ ਰਹੇਗੀ। ਉਸ ਤੋਂ ਬਾਅਦ ਹੈ ਸਰ ਹਨੀ ਅਤੇ ਕੌਫੀ, ਜੋ ਕਿ ਸਾਡੀ ਸਕਿਨ ਟਾਈਟਨਿੰਗ ਲਈ ਬਹੁਤ ਹੀ ਜ਼ਰੂਰਤਮੰਦ ਹੈ। ਉਸ ਤੋਂ ਬਾਅਦ ਰਾਈਸ ਵਾਟਰ, ਜੋ ਕਿ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਵਰਤੋਂ ਵਿੱਚ ਹੈ, ਜਿਸ ਨਾਲ ਇਹ ਇੱਕ ਸਕਿਨ ਟੋਨਰ ਦੀ ਤਰ੍ਹਾਂ ਕੰਮ ਕਰਦਾ ਹੈ। ਸਰ, ਮੈਂ ਆਪਣੇ ਸਲੂਨ ਵਿੱਚ ਇੱਕ ਗਲੋਇੰਗ ਸਕਿਨ ਚੈਲੰਜ ਲਗਾਇਆ ਹੋਇਆ ਹੈ, ਜੋ ਕਿ ਸਿਰਫ ਇੱਕ ਵੀਕ ਦਾ ਹੈ। ਇਸ ਨਾਲ ਜਿਹੜੀ ਸਾਡੀ ਸਕਿਨ ਹੈ ਤੰਦਰੁਸਤ ਵੀ ਰਹੇਗੀ ਅਤੇ ਗਲੋਇੰਗ ਵੀ ਰਹੇਗੀ। ਇਸ ਵਿੱਚ ਸਭ ਤੋਂ ਪਹਿਲਾਂ ਅਸੀਂ 20 ਮਿੰਟ ਡੇਲੀ ਵਾਕ ਕਰਨੀ ਹੈ। ਉਸ ਤੋਂ ਬਾਅਦ ਅਸੀਂ ਰੋਜ਼ ਹੀ ਗੁਨਗੁਨਾ ਪਾਣੀ ਪੀਣਾ ਹੈ। ਉਸ ਤੋਂ ਬਾਅਦ ਅਸੀਂ ਜਿਸ ਤੋਂ ਸਾਨੂੰ ਕਿਸੇ ਵੀ ਫਰੂਟ ਤੋਂ ਵਿਟਾਮਿਨ ਪ੍ਰਾਪਤ ਹੁੰਦਾ ਹੈ, ਉਹ ਇੱਕ ਰੋਜ਼ਾਨਾ ਦਾ ਖਾਣਾ ਹੈ। ਉਸ ਤੋਂ ਬਾਅਦ ਅਸੀਂ ਐਲੋਵੇਰਾ ਨਾਲ ਆਪਣੇ ਫੇਸ ਦੀ ਮਸਾਜ ਕਰਨੀ ਹੈ ਸੌਣ ਤੋਂ ਪਹਿਲਾਂ, ਜਾਂ ਜਿਹੜਾ ਕੱਚਾ ਦੁੱਧ ਹੁੰਦਾ ਹੈ ਉਸ ਨੂੰ ਆਪਣੇ ਫੇਸ ਉੱਪਰ ਲਗਾਉਣਾ।
ਮੈਂ Government Senior Secondary Smart School Khiyala ਵਿੱਚੋਂ ਆਇਆ ਹਾਂ। ਮੇਰੇ ਮਾਡਲ ਦਾ ਨਾਮ ਈ ਕਮਰਸ ਹੈ। ਈ ਦਾ ਮਤਲਬ ਇਲੈਕਟ੍ਰੋਨਿਕ, ਕਮਰਸ ਦਾ ਮਤਲਬ ਲੈਣ ਦੇਣ। ਇਸ ਵਿੱਚ ਮੈਂਨੇ ਸ਼ੋਪਸੀ ਦੁਆਰਾ ਇੱਕ ਔਨਲਾਈਨ ਸ਼ੋਪਿੰਗ ਕੀਤੀ ਹੈ ਔਰ ਸ਼ੋਪਸੀ ਨੂੰ ਮੈਂ ਓਪਨ ਕਰਕੇ ਇਸ ਵਿੱਚ ਮੈਂਨੇ ਪ੍ਰੋਡਕਟ ਸਿਲੈਕਟ ਕਰਨਾ ਹੈ। ਜਿਹੜਾ ਮੈਂ ਪ੍ਰੋਡਕਟ ਲੈਣਾ ਚਾਹੁੰਦਾ ਹਾਂ, ਉਸ ਨੂੰ ਮੈਂ ਸਿਲੈਕਟ ਕਰਕੇ ਇਸ ਵਿੱਚ ਮੈਂਨੇ ਐਡ ਟੂ ਕਾਰਟ ਹੋ ਚੁੱਕਾ ਹੈ। ਇਹ ਮੇਰੇ ਤੋਂ ਪੈਕਿੰਗ ਹੋ ਕੇ ਸ਼ਿਪਿੰਗ ਕੇ ਦੁਆਰਾ ਮੇਰੇ ਕੋਲ ਪਹੁੰਚ ਚੁੱਕਾ ਹੈ। Thank you.
Everyone, ਮੇਰਾ ਨਾਮ ਗੁਰਲਾਲ ਸਿੰਘ ਹੈ। ਮੈਂ Senior Secondary Smart School Khiyala Kalan ਤੋਂ ਆਇਆ ਹਾਂ। ਮੈਂ 12ਵੀਂ ਕਲਾਸ ਦਾ ਵਿਦਿਆਰਥੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ IT the model ਲੈ ਕੇ ਆਇਆ ਹਾਂ। ਮੇਰੇ IT ਦੇ ਮਾਡਲ ਦਾ ਨਾਮ ਹੈ ਔਨਲਾਈਨ ਐਜੂਕੇਸ਼ਨ। ਔਨਲਾਈਨ ਐਜੂਕੇਸ਼ਨ ਦਾ ਮਤਲਬ ਹੈ ਔਨਲਾਈਨ ਇੰਟਰਨੈਟ ਤੋਂ ਪੜ੍ਹਾਈ ਕਰਨਾ। ਜਿਵੇਂ ਤੁਹਾਨੂੰ ਪਤਾ ਹੈ ਕਿ ਮਨੁੱਖ ਐਜੂਕੇਸ਼ਨ ਤੋਂ ਬਿਨਾਂ ਪਸ਼ੂ ਸਮਾਨ ਹੈ। ਔਨਲਾਈਨ ਐਜੂਕੇਸ਼ਨ ਦਾ ਮਤਲਬ ਹੈ ਕਿ ਇੱਕ ਟੀਚਰ ਬੱਚਿਆਂ ਨੂੰ ਪ੍ਰੋਜੈਕਟਰ ਰਾਹੀਂ ਔਨਲਾਈਨ ਪੜ੍ਹਾ ਰਿਹਾ ਹੈ। ਤੁਸੀਂ ਧਿਆਨ ਕੀਤਾ ਹੋਵੇਗਾ ਕਿ ਇਸ ਵਿੱਚ ਇੱਕ ਸਟੂਡੈਂਟ ਐਬਸੈਂਟ ਹੈ, ਇੱਕ ਵਿਦਿਆਰਥੀ ਐਬਸੈਂਟ ਹੈ। ਤੁਸੀਂ ਇਸ ਦੀ ਪੜ੍ਹਾਈ ਪਿੱਛੇ ਪੈ ਗਈ ਹੈ। ਹੁਣ ਟੀਚਰ ਇਸ ਨੂੰ WhatsApp ਰਾਹੀਂ ਔਨਲਾਈਨ ਐਜੂਕੇਸ਼ਨ ਭੇਜ ਸਕਦੇ ਹਨ। ਇਸ ਔਨਲਾਈਨ ਐਜੂਕੇਸ਼ਨ ਦੇ ਬਹੁਤ ਹੀ ਫਾਇਦੇ ਹਨ। ਔਨਲਾਈਨ ਐਜੂਕੇਸ਼ਨ ਦੀ ਉਦਾਹਰਨ, ਲੋਕਡਾਊਨ ਵਿੱਚ ਅਸੀਂ ਔਨਲਾਈਨ ਘਰ ਬੈਠੇ ਹੀ ਸਿੱਖਿਆ ਪ੍ਰਾਪਤ ਕੀਤੀ ਅਤੇ ਔਨਲਾਈਨ ਹੀ ਪੇਪਰ ਪਾਸ ਕੀਤੇ ਹਨ। ਇਸ ਵਿੱਚ ਮੈਂ ਘਰ ਵਿੱਚ ਹੀ ਫਾਲਤੂ ਸਮਾਨ ਦੀ ਵਰਤੋਂ ਕੀਤੀ ਅਤੇ ਵਾਤਾਵਰਨ ਨੂੰ ਖਾਸ ਧਿਆਨ ਵਿੱਚ ਰੱਖਦੇ ਹੋਏ ਮਾਡਲ ਤਿਆਰ ਕੀਤਾ ਹੈ। ਮੈਂ ਕੁਲਫੀ ਸਟਿੱਕ ਦੀ ਮਦਦ ਨਾਲ ਬੱਚਿਆਂ ਦੇ ਬਹਿਣ ਵਾਲੇ ਡੈਸਕ ਬਣਾਏ ਹਨ ਅਤੇ ਇਸ ਦਾ ਸਟੈਂਡ ਘਰ ਵਿੱਚ ਪਏ ਫਾਲਤੂ ਗੱਤੇ ਤੋਂ ਹੀ ਤਿਆਰ ਕੀਤਾ ਹੈ। Thank you.
ਗੁੱਡ ਪੁੱਤਰ।
ਗੁੱਡ ਮਾਰਨਿੰਗ ਸਰ, ਮੇਰਾ ਨਾਮ ਸੁਪ੍ਰਿਆ ਹੈ। ਅਸੀਂ SOE skill ਮਾਲ ਰੋਡ ਸਕੂਲ ਤੋਂ ਆਏ ਹਾਂ। ਇਹ ਮੇਰੀ ਮਾਡਲ ਹੈ, ਇਹਦਾ ਨਾਮ ਮਹਿਕ ਹੈ। ਅਸੀਂ 12th class ਦੇ ਸਟੂਡੈਂਟਸ ਹਾਂ। ਅਸੀਂ ਇੱਕ ਡਰੈਸ ਤਿਆਰ ਕੀਤੀ ਹੈ ਜਿਸ ਦਾ ਨਾਮ ਇਕੋ ਫਰੈਂਡਲੀ ਡਰੈਸ ਹੈ। ਫੈਬਰਿਕ ਹੈ ਸਾਡਾ, ਉਹ ਅਸੀਂ ਕੀਤਾ ਹੈ। ਜੋ ਲੋਅਰ ਬੋਡੀ ਹੈ, ਉਹ ਅਸੀਂ ਆਪਣੇ ਲੀਵਸ ਤੇ ਯੂਜ਼ ਕੀਤੀ ਹੈ। ਲੀਵਸ ਦੇ ਆਈਡੀਆ ਤੋਂ ਇਹਦੇ ਨਾਲ ਅਸੀਂ ਫਲਾਵਰ ਲਗਾਏ ਹੈ ਤੇ ਜਿਹੜੇ ਸਾਡੇ ਇਹ
Good morning, sir. I am Krishna from GSS Mustafabad. Good morning, sir. I am Krishna from GSS Mustafabad, and this is my team. He is Lavjeet, she is Sonia, and she is Palak. So the model we have made today is a salon setup, which includes nail art studio, skin department, makeup studio, and hair services. So as you know, the nail art is very trending these days, and like that is the permanent income source of so many people. So this is the reception area from where the customers get to know that what they have to done is, and this is the nail setup where we do the customers' nail art for like working shower, where customer get their hair washed. So this is makeup studio where customer come and they get makeup done. If like there is a party in someone's home and wedding or reception, they machine will automatically get off. UV lamp. This is UV lamp which dry out the nail bed, which usually don't in natural air.
Good.
Hi Ekam.
The way this hairstyle framed my face.
Yes, it looks really good on you.
Indeed, it is very stylish and unique.
Thank you so much. Your feedback means a lot to me. Actually, I am a student of beauty course under NSQF. Our government has provided students with this great opportunity to learn such a professional skill, which are and will be beneficial for us in coming future. This course promotes lifelong learning and skill development.
Very nice. Our government has doing is really good. Good luck for your future.
Thank you. Thank you.
Thank you, sir.
ਮੇਰਾ ਨਾਮ ਸਿਮਰਨਜੀਤ ਕੌਰ ਹੈ ਅਤੇ ਮੇਰੇ ਪਾਰਟਨਰ ਦਾ ਨਾਮ ਸਿਮਰਪ੍ਰੀਤ ਕੌਰ ਹੈ। ਅਸੀਂ ਸੁਲਤਾਨਵਿੰਡ ਪਿੰਡ ਤੋਂ ਸ਼ਹੀਦ ਗੁਰਮੀਤ ਸਿੰਘ ਸਕੂਲ ਆਫ ਐਮੀਨੈਂਸ ਤੋਂ ਆਏ ਹਾਂ ਅਤੇ ਸਾਡਾ ਅੱਜ ਦਾ ਟੋਪਿਕ ਹੈ ਕਿ skin care with home remedies। ਅਤੇ ਇਹ ਅਸੀਂ ਤੁਹਾਨੂੰ ਅਸੀਂ ਅੱਜ ਇਹੀ ਦੱਸਣਾ ਚਾਹਾਂਗੇ ਕਿ ਜੋ ਕਿ ਬਾਜ਼ਾਰ ਵਿੱਚੋਂ ਕੈਮੀਕਲ ਨਾਲ ਭਰੇ ਪ੍ਰੋਡਕਟ ਹੁੰਦੇ ਆ, ਪੈਕ ਤਿਆਰ ਕੀਤਾ ਆ ਅਤੇ ਆਇਲੀ ਸਕਿਨ ਵਿੱਚ ਜੋ ਸੀਬਮ ਗਲੈਂਡ ਹੁੰਦੇ ਆ ਤੇ ਉਹ ਆਇਲ ਨੂੰ ਬਹੁਤ ਜ਼ਿਆਦਾ ਪ੍ਰੋਡਿਊਸ ਕਰਦੇ ਆ। ਇਸ ਲਈ ਸਾਡੀ ਸਕਿਨ 'ਤੇ ਬਹੁਤ ਜ਼ਿਆਦਾ ਆਇਲ ਹੋ ਜਾਂਦਾ ਆ, ਜਿਸ ਦੇ ਕਾਰਨ ਸਾਡੀ ਸਕਿਨ 'ਤੇ ਬਹੁਤ ਜ਼ਿਆਦਾ ਡਸਟ ਹੁੰਦੀ ਆ ਅਤੇ ਉਸ ਦੇ ਕਾਰਨ ਹੀ ਸਾਡੀ ਸਕਿਨ 'ਤੇ ਪਿੰਪਲਸ ਹੋਣ ਲੱਗ ਪੈਂਦੇ ਆ, ਅਤੇ ਇਸ ਦੇ ਲਈ ਅਸੀਂ ਤੇ ਇਹ ਪੈਕ ਤਿਆਰ ਕੀਤਾ ਹੋਇਆ।
ਡਰਾਈ ਸਕਿਨ ਦਾ ਦੂਸਰਾ ਨਾਮ ਰਫ ਸਕਿਨ ਹੈ, ਜੋ ਕਿ ਬਹੁਤ ਹੀ ਖੁਰਦਰੀ ਅਤੇ ਪਪੜੀ ਵਾਲੀ ਹੁੰਦੀ ਹੈ, ਕਿ ਖੁਸ਼ਕੀ ਵੀ ਬਹੁਤ ਹੁੰਦੀ ਹੈ। ਇਸ ਲਈ ਅਸੀਂ ਘਰ ਬੈਠੇ ਇੱਕ ਪੈਕ ਤਿਆਰ ਕਰ ਸਕਦੇ ਹਾਂ, ਜਿਸ ਵਿੱਚ ਅਸੀਂ ਹਨੀ ਐਂਡ ਕੋਕੋਨਟ ਆਇਲ ਦੀ ਵਰਤੋਂ ਕੀਤੀ ਹੈ। ਹਨੀ ਐਂਡ ਕੋਕੋਨਟ ਆਇਲ ਸਾਡੀ ਸਕਿਨ ਨੂੰ ਹਾਈਡਰੇਟ ਐਂਡ ਹੀਲਿੰਗ ਦਿੰਦਾ ਹੈ।
ਆਇਲੀ ਸਕਿਨ ਤੇ ਡਰਾਈ ਸਕਿਨ। ਸਾਡੀ ਜੋ ਟੀ ਜ਼ੋਨ ਸਕਿਨ ਹੈ, ਉਹ ਆਇਲੀ ਹੁੰਦੀ ਹੈ ਤੇ ਸਾਡੀਆਂ ਜੋ ਚੀਕਸ ਹਨ, ਉਹ ਡਰਾਈ ਹੁੰਦੀਆਂ ਹਨ। ਤੇ ਜਿਹੜੀ ਆਇਲੀ ਸਕਿਨ ਹੈ, ਉਸ ਦੇ ਉੱਪਰ
Badala film ਇਹ ਆ preparing a model of AI intelligence. AI computer ਦੀ ਉਹ ਸ਼ਾਖਾ ਹੈ ਜਿੱਥੇ ਮਸ਼ੀਨਾਂ ਨੂੰ ਇਹ ਕੰਪਿਊਟਰ ਪ੍ਰੋਸੈਸਿੰਗ ਰਾਹੀਂ ਬੁੱਧੀਮਾਨ ਬਣਾਇਆ ਜਾਂਦਾ ਹੈ, ਜੋ ਕਿ ਉਹ ਇਨਸਾਨ ਦੀ ਤਰ੍ਹਾਂ ਸੋਚ ਸਮਝ ਕੇ ਇਹ ਫੈਸਲੇ ਲੈ ਸਕਣ ਅਤੇ ਕੰਮ ਕਰ ਸਕਣ। ਅਤੇ
ਇਹ ਹੈਗੀਆਂ ਸਰ ਫਾਈਵ ਐਪਲੀਕੇਸ਼ਨ। ਪਹਿਲੀ ਹੈਗੀ ਆ ਹੈਲਥ ਕੇਅਰ, ਸੈਕਿੰਡ ਆ ਬਿਜ਼ਨਸ, ਅਤੇ ਥਰਡ ਆ ਸੋਸ਼ਲ ਮੀਡੀਆ, ਫੋਰਥ ਆ ਐਜੂਕੇਸ਼ਨ ਅਤੇ ਫਿਫਥ ਆ ਟਰੈਵਲ।
ਇਹ ਸਰ ਜਿਹੜਾ ਇਹ ਹੈਲਥ ਕੇਅਰ ਦਾ ਟਰੀਟਮੈਂਟ AI sir ਅੱਜ ਦੇ ਟਾਈਮ 'ਚ ਹਰ ਇੱਕ ਹੋਸਪਿਟਲ 'ਚ ਅਵੇਲੇਬਲ ਵਾ। ਅਤੇ ਸਰ ਇਹ ਫੋਰ ਐਗਜ਼ਾਮਪਲ ਜੇ ਕਿਸੇ ਦੇ ਫਰੈਕਚਰ ਹੋਇਆ, AI ਘੱਟ ਪਸੰਦ ਕਰਦੇ ਹਾਂ, ਜ਼ਿਆਦਾ ਸਰ ਔਨਲਾਈਨ ਕੰਮ ਕਰਨਾ ਪਸੰਦ ਕਰਦਾ। ਨਾਲੇ ਸਰ ਇਹ ਘਰ ਬੈਠੇ ਅਸੀਂ ਕਰ ਸਕਦੇ ਹਾਂ ਅਤੇ ਇਹਦੇ ਵਿੱਚ ਸਾਨੂੰ ਸਰ ਇਹ ਪ੍ਰੋਫਿਟ ਵੀ ਬਹੁਤ ਜ਼ਿਆਦਾ ਹੁੰਦਾ ਵਾ। ਸਰ ਅੱਗੇ social media, sir social media ਜਿਹੜੀ ਹੁਣ ਵਾਲੀ ਯੂਥ ਸਰ ਬਹੁਤ ਉਹ 'ਤੇ ਬਹੁਤ ਐਕਟਿਵ ਰਹਿੰਦੀ ਆ। ਅਤੇ ਇਹ ਨਾਲ ਨਾਲ ਸਰ ਇੱਥੇ ਅਸੀਂ ਕੋਈ ਵੀ ਜਿਹੜਾ ਮੈਸੇਜ ਕਿਤੇ ਵੀ ਕੋਈ ਬੈਠਾ ਵਾ ਜਾਂ ਦੂਰ ਜਾਂ ਕਿਤੇ ਨੇੜੇ, ਉਹਨੂੰ ਸਰ ਅਸੀਂ ਇਹ ਸੈਕਿੰਡਾਂ ਵਿੱਚ ਘੱਲ ਸਕਦੇ ਹਾਂ। ਅਤੇ ਸਰ ਇਹ ਅੱਗੇ ਸਰ ਐਜੂਕੇਸ਼ਨ, ਸਰ AI ਦੀ ਮਦਦ ਨਾਲ ਸਰ ਜਿਹੜੀ ਐਜੂਕੇਸ਼ਨ ਆ ਉਹ ਵੀ ਬਹੁਤ ਈਜ਼ੀ ਹੋ ਗਈ ਆ ਸਰ।
ਮੈਂ ਗਗਨਦੀਪ ਸਿੰਘ, GSS Breakfast school ਤੋਂ। ਸਰ ਇਹ ਗੁਰਲੀਨ ਮੈਮ, ਟੇਲਰ ਗੁਰਲੀਨ ਮੈਮ, ਜਿਨ੍ਹਾਂ ਦੇ ਥਰੂ ਮੈਂ ਇਹ ਪ੍ਰੋਜੈਕਟ ਤਿਆਰ ਕੀਤਾ ਹੋਇਆ ਹੈ। ਜਿਸ ਤਰ੍ਹਾਂ ਕਿ ਸਰ ਆਪ ਜੀ ਦੇਖ ਰਹੇ ਹੋ, ਮੈਂ ਇੱਕ ਮੋਲ ਤਿਆਰ ਕੀਤਾ ਹੋਇਆ ਹੈ ਸਰ। ਸਰ, ਇਹ ਮੋਲ ਦੀ ਫਰੰਟ ਸਾਈਡ ਹੈ ਸਰ। ਆਪ ਜੀ ਦੇਖ ਸਕਦੇ ਹੋ ਕਿ ਇੱਧਰ ਪਾਰਕਿੰਗ ਬਣਾਈ ਹੋਈ ਹੈ ਸਰ, ਸਾਹਮਣੇ ਇੱਕ ਗਾਰਡ ਖੜਾ ਹੋਇਆ ਹੈ। ਇੱਧਰ ਸਰ ਚੇਅਰਸ ਲਗਾਈ ਹੋਈ ਹੈ ਸਰ। ਆਪ ਜੀ ਜਿਸ ਤਰ੍ਹਾਂ ਆਓਗੇ ਸ਼ੋਪਿੰਗ ਕਰਕੇ ਜਾਂ ਸ਼ੋਪਿੰਗ ਤੋਂ ਪਹਿਲਾਂ ਸਰ ਆਪਣੀ ਫੈਮਿਲੀ ਦੇ ਨਾਲ ਬੈਠ ਕੇ ਕੁਝ ਸਮਾਂ ਬਤੀਤ ਕਰ ਸਕਦੇ ਹੋ ਸਰ। ਮੋਲ ਇੱਕ ਐਸੀ ਚੀਜ਼ ਹੈ ਕਿ ਇੱਕ ਛੱਤ ਦੇ ਥੱਲੇ ਸਰ ਬਹੁਤ ਹੀ, ਮਤਲਬ ਕਿ ਆਪ ਸਮਝ ਸਕਦੇ ਹੋ ਕਿ ਬਹੁਤ ਚੀਜ਼ਾਂ ਪ੍ਰਦਾਨ ਕਰ ਸਕਦੇ ਹੋ, ਜਿਸ ਤਰ੍ਹਾਂ ਡਰੈਸ, ਸਪੋਰਟਸ ਦਾ ਸਮਾਨ, ਜਿਸ ਤਰ੍ਹਾਂ ਮੰਨ ਸਕਦੇ ਹੋ ਗਰੋਸਰੀ, ਠੀਕ ਹੈ ਸਰ। ਸਰ ਅਗਰ ਬੈਕ ਸਾਈਡ 'ਤੇ ਦੇਖੀਏ ਤਾਂ ਸਰ ਸਰ, ਮੈਂ ਇਸ ਵਿੱਚ ਜਵਾਬ।
ਹੈਲਥ ਕੇਅਰ ਦੀ ਟ੍ਰੇਡ ਹੈ ਤੇ ਅਸੀਂ ਹੀਮੋਡਾਇਲਿਸਿਸ ਦਾ ਪ੍ਰੋਜੈਕਟ ਬਣਾਇਆ ਹੈ। ਹੀਮੋਡਾਇਲਿਸਿਸ, ਜਦੋਂ ਕਿਸੇ ਪੇਸ਼ੈਂਟ ਦੀ ਕਿਡਨੀ ਖਰਾਬ ਹੋ ਜਾਂਦੀ ਹੈ, ਫੇਲ ਹੋ ਜਾਂਦੀ ਹੈ, ਤੇ ਡਾਕਟਰ ਜਿਹੜਾ ਹੀਮੋਡਾਇਲਿਸਿਸ ਕਰਾਉਣ ਲਈ ਉਹਨੂੰ ਕਹਿੰਦਾ ਹੈ। ਤੇ ਇਸ ਵਿੱਚ ਜਿਹੜਾ ਪੇਸ਼ੈਂਟ ਹੈ ਨਾ, ਉਹਨੂੰ ਹੀਮੋਡਾਇਲਿਸਿਸ ਕਰਨ ਤੋਂ ਪਹਿਲਾਂ ਇੱਕ ਏਵੀ ਫਿਸਟੂਲਾ ਕਰੀ ਜਾਂਦੀ ਹੈ, ਮਾਈਨਰ ਸਰਜਰੀ, ਜਿਹਦੇ ਥਰੂ ਜੋ ਆਰਟਰੀ ਏਵੀ ਫਿਸਟੂਲਾ ਹੈ, ਉਹਦੇ ਥਰੂ ਜੋ ਬਲੱਡ ਹੈ, ਇੰਪਿਓਰ ਬਲੱਡ ਹੈ, ਉਹ ਬਲੱਡ ਪੰਪ 'ਚ ਜਾਂਦਾ ਹੈ। ਬਲੱਡ ਪੰਪ ਤੋਂ ਇਹ ਡਾਇਲਾਈਜ਼ਰ 'ਚ ਜਾਂਦਾ। ਇਹਦੇ 'ਚ ਇੱਕ ਡਾਇਲਾਈਸੇਟ ਸੋਲਿਊਸ਼ਨ ਹੁੰਦਾ ਹੈ ਜੋ ਕਿ ਬਲੱਡ ਨੂੰ ਫਿਲਟਰ ਕਰਦਾ ਹੈ ਤੇ ਉਹਦਾ ਵੇਸਟ ਮਟੀਰੀਅਲ ਇਹਦੇ 'ਚ ਜਾਂਦਾ ਹੈ ਤੇ ਜਿਹੜਾ ਪਿਓਰ ਬਲੱਡ ਹੈ ਉਹ ਵਾਪਸ ਜਿਹੜਾ ਹੈ ਬਾਡੀ 'ਚ ਜਾਂਦਾ ਹੈ। ਇਹ ਜਿਹੜਾ ਹੀਮੋਡਾਇਲਿਸਿਸ ਦਾ ਪ੍ਰੋਸੀਜਰ ਹੈ, ਉਹ 4 ਤੋਂ 5 ਘੰਟੇ ਤੱਕ ਪੇਸ਼ੈਂਟ ਦਾ ਕੀਤਾ ਜਾਂਦਾ ਹੈ ਤੇ ਜੇਕਰ ਕਿਸੇ ਦੀ ਕਿਡਨੀ ਖਰਾਬ ਹੈ ਤੇ ਉਹ ਲਾਈਫ ਟਾਈਮ ਲਈ ਉਸਨੂੰ ਇਹ ਹੀਮੋਡਾਇਲਿਸਿਸ ਕਰਵਾਉਣਾ ਪੈਂਦਾ ਹੈ ਤੇ ਜੇਕਰ ਉਹ ਕਿਡਨੀ ਟ੍ਰਾਂਸਪਲਾਂਟ ਕਰਾ ਦਿੰਦਾ ਹੈ ਤੇ ਉਹ ਫਿਰ ਇਹ ਉਹਨੂੰ ਕਰਨ ਦੀ ਜ਼ਰੂਰਤ ਨਹੀਂ ਪੈਂਦੀ।
ਇਹ ਕਿਡਨੀ ਖਰਾਬ ਕਿਉਂ ਹੁੰਦੀ ਹੈ?
ਸਰ, ਕਿਡਨੀ ਖਰਾਬ ਜਿਵੇਂ ਕਈਆਂ ਦੀ ਤੇ ਕ੍ਰੋਨਿਕ ਡਿਸੀਜ਼ ਹੁੰਦੀ ਹੈ ਤੇ ਸਰ, ਕਈਆਂ ਦੇ ਖਾਣ ਪੀਣ ਨਾਲ ਵੀ ਹੋ ਸਕਦਾ।
Name is Pooja from Government Girls Senior Secondary School, Raja Sansi. My topic name is acupressure point in hand. Sir, ਜਿੱਦਾਂ ਕਿ ਸਾਨੂੰ ਪਤਾ ਹੈ ਕਿ ਮਨੁੱਖੀ ਸਰੀਰ ਵਿੱਚ ਕਈ ਤਰ੍ਹਾਂ ਦੀ ਬਿਮਾਰੀਆਂ ਹੁੰਦੀਆਂ ਹਨ। ਉਹਨਾਂ ਬਿਮਾਰੀਆਂ ਨੂੰ ਦੂਰ ਕਰਨ ਲਈ ਅਸੀਂ ਮੈਡੀਸਨ ਯੂਜ਼ ਕਰਦੇ ਹਾਂ, ਪਰ ਕੀ ਹੁੰਦਾ ਹੈ ਕਿ ਮੈਡੀਸਨ ਖਾਣ ਨਾਲ ਸਾਨੂੰ ਕਈ ਤਰ੍ਹਾਂ ਦੇ ਸਾਈਡ ਇਫੈਕਟਸ ਪੈਂਦੇ ਆ। ਐਕੂਪ੍ਰੈਸ਼ਰ ਪੁਆਇੰਟ ਇੱਕ ਇਹੋ ਜਿਹੀ ਥੈਰੇਪੀ ਆ ਜਿਹਦੇ ਨਾਲ ਸਾਨੂੰ ਕੋਈ ਜਿਹੜਾ ਹੈ ਕਿ ਸਾਈਡ ਇਫੈਕਟ ਨਹੀਂ ਹੁੰਦਾ, ਬਲਕਿ ਸਾਰੇ ਬੈਨੀਫਿਟਸ ਹੁੰਦੇ ਹਨ, ਜਿਸ ਤਰ੍ਹਾਂ ਡਿਪਰੈਸ਼ਨ ਦੂਰ ਹੁੰਦਾ ਹੈ, ਵਧੀਆ ਨੀਂਦ ਆਉਂਦੀ ਹੈ, ਬਲੱਡ ਸਰਕੂਲੇਸ਼ਨ ਵਧੀਆ ਹੁੰਦਾ ਹੈ ਅਤੇ ਜਿਹੜੀ ਆ ਕਿ ਥਕਾਨ ਵਗੈਰਾ ਦੂਰ ਹੁੰਦੀ ਹੈ। ਹੁਣ ਤੁਹਾਨੂੰ ਅਸੀਂ ਵਨ ਬਾਏ ਵਨ ਕਰਕੇ ਦਿਖਾਵਾਂਗੇ। ਸਭ ਤੋਂ ਪਹਿਲਾਂ ਜਿਹੜਾ ਆਪਣਾ ਬ੍ਰੇਨ ਹੈ, ਆਪਣੇ ਰਾਈਟ ਹੈਂਡ ਦਾ ਜਿਹੜਾ ਥੰਮ ਆ, ਉਹਦੇ ਟਿਪ ਉੱਤੇ ਪ੍ਰੈਸ ਕਰਨ 'ਤੇ ਜਿਹੜੇ ਇਫੈਕਟਸ ਆ ਸਾਡੇ ਬ੍ਰੇਨ 'ਤੇ, ਹੈਡੇਕ ਵਗੈਰਾ, ਉਹ ਰਿਮੂਵ ਹੁੰਦੀ ਹੈ, ਜਿਸ ਤਰ੍ਹਾਂ ਕਿ ਤੁਸੀਂ ਇੱਥੇ ਦੇਖ ਰਹੇ ਹੋ। ਸੈਕਿੰਡ, ਆਈਸ। ਆਈਸ ਵਿੱਚ ਜੇਕਰ ਕੋਈ ਪ੍ਰੋਬਲਮ ਹੈ ਤਾਂ ਆਪਾਂ ਇਸ ਆਹ ਵਾਲੀ ਜਗ੍ਹਾ ਨੂੰ ਪ੍ਰੈਸ ਕਰਾਂਗੇ, ਸਾਡਾ ਇਫੈਕਟ ਹੈ ਜਿਹੜਾ ਆਈਸ 'ਤੇ ਪਏਗਾ। ਥਰਡ, ਈਅਰ। ਜੇਕਰ ਸਾਡੇ ਈਅਰ 'ਚ ਕੋਈ ਪ੍ਰੋਬਲਮ ਹੈ ਤਾਂ ਅਸੀਂ ਲਿਟਲ ਫਿੰਗਰ ਦੇ ਥੱਲੇ ਇਸ ਜਗ੍ਹਾ 'ਤੇ ਪ੍ਰੈਸ ਕਰਾਂਗੇ ਤਾਂ ਸਾਡਾ ਜਿਹੜਾ ਇਫੈਕਟ ਹੈ ਉਹ ਈਅਰ 'ਤੇ ਪਏਗਾ। ਨੈਕਸਟ, ਕਿਡਨੀ। ਕਿਡਨੀ ਵਿੱਚ ਜੇਕਰ ਅਗਰ ਕੋਈ ਪ੍ਰੋਬਲਮ ਹੈ ਤਾਂ ਉਹ ਸਾਡਾ ਜਿਹੜਾ ਰਿੰਗ ਫਿੰਗਰ ਦੇ ਥੱਲੇ ਇੱਥੇ ਇਸ ਜਗ੍ਹਾ ਨੂੰ ਪ੍ਰੈਸ ਕਰਨ 'ਤੇ ਕਿਡਨੀ 'ਤੇ ਅਸਰ ਪਵੇਗਾ। ਸਰ, ਫਿਰ ਬਲੈਡਰ 'ਤੇ ਜੇ ਸਾਨੂੰ ਕੋਈ ਪ੍ਰੋਬਲਮ ਹੈ ਤਾਂ ਸਾਨੂੰ ਇੱਥੋਂ ਆਰਮ ਤੋਂ ਪ੍ਰੈਸ ਕਰਾਂਗੇ ਤਾਂ ਜਿਹੜਾ ਸਾਡਾ ਇਹ ਫੰਕਸ਼ਨ ਜਿਹੜੇ ਇੱਥੋਂ ਕੰਮ ਕਰਨਗੇ। ਅਤੇ ਸਾਨੂੰ ਮੈਡੀਸਨ ਨੂੰ ਅਵੋਇਡ ਕਰਨਾ ਚਾਹੀਦਾ ਹੈ ਅਤੇ ਇਹ ਥੈਰੇਪੀ ਯੂਜ਼ ਕਰਕੇ ਵਧੀਆ ਗੁੱਡ ਲਾਈਫ ਸਟਾਈਲ ਯੂਜ਼ ਕਰਨਾ ਚਾਹੀਦਾ ਹੈ। Thank you.
Doctor ਲੱਭੇ, ਸਰਵਾਈਕਲ ਲਈ ਕਿਹੜਾ ਹੁੰਦਾ ਹੈ ਪੁਆਇੰਟ?
ਸਰਵਾਈਕਲ ਦਾ ਜੀ
ਵਾਹੀਕਲ ਦਾ ਸਰ ਇੱਥੇ ਹੁੰਦਾ।
My name is Anmol Singh.
And my name is Yuvraj Kumar.
My name is Jackie Singh. ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਸ਼ੋਪਿੰਗ ਮਾਲ ਦਾ ਮਾਡਲ। ਜਦੋਂ ਤੁਸੀਂ ਐਂਟਰ ਕਰ ਸਕਦੇ ਹੋ, ਉਹਦੇ ਲੈਫਟ ਸਾਈਡ ਤੇ ਹੋਊਗਾ ਇੱਕ ਪਾਰਕਿੰਗ ਲੋਟ। ਤੁਸੀਂ ਆਪਣੀ ਗੱਡੀ ਪਾਰਕ ਕਰਕੇ ਜਾਓਗੇ ਐਸਕੇਲੇਟਰ ਦੇ ਥਰੂ ਫਸਟ ਫਲੋਰ ਤੇ। ਉੱਥੇ ਜਾਓਗੇ ਤੁਸੀਂ ਸਕੈਚਰਸ, ਜੂਡੋ ਵਰਗੇ ਕਈ ਵਧੀਆ ਬ੍ਰਾਂਡਸ ਤੇ ਤੁਸੀਂ ਸ਼ੂਜ਼ ਤੇ ਕਲੋਥਸ ਪਰਚੇਸ ਕਰ ਸਕਦੇ ਹੋ।
ਜੇ ਤੁਸੀਂ ਵੇਖ ਸਕਦੇ ਆ ਫੂਡ ਕੋਰਟ, ਇਹ ਉਹ ਜਗ੍ਹਾ ਹੁੰਦੀ ਹੈ ਜਿੱਥੇ ਬੈਠ ਕੇ ਕਸਟਮਰ ਖਾਣਾ ਖਾਂਦਾ ਹੈ। ਇੱਥੇ ਤੁਹਾਨੂੰ ਵੱਖਰੇ ਵੱਖਰੇ ਦੇ ਸਟਾਲ, ਸਨੈਕਸ, ਬਰਗਰ ਮਿਲ ਜਾਣਗੇ।
ਸਰ, ਜਿੱਦਾਂ ਕਿ ਇਹ ਕਿਡਸ ਜ਼ੋਨ ਦਾ ਨਾ ਐਂਟਰੈਂਸ ਗੇਟ ਹੈਗਾ ਵਾ, ਇਹਦੇ ਐਂਟਰ ਹੁੰਦੇ ਸਾਰੀ ਤੁਸੀਂ ਸੱਜੇ ਹੱਥ ਵੇਖ ਸਕਦੇ ਹੋ ਆਪਣਾ ਕਿਡਸ ਜ਼ੋਨ ਦੇ ਛੋਟੇ ਬੱਚੇ ਜਿਹੜੇ 5-6 ਸਾਲ ਦੇ ਬੱਚੇ ਹੁੰਦੇ ਆ, ਉਹ ਉੱਥੇ ਆਪਣਾ ਪਲੇ ਕਰ ਸਕਦੇ ਜੇ ਆਪਣੇ, ਜਿੱਦਾਂ ਕਿ ਸਲਾਈਡਿੰਗ ਹੈਗੀ ਆ ਵਾ, ਐਕਸਟਰਾ ਬਹੁਤ ਚੀਜ਼ਾਂ ਹੈਗੀਆਂ ਵਾ। ਇੱਧਰ ਆ ਗਿਆ ਟੋਏ ਸਟੋਰ, ਛੋਟੇ ਬੱਚੇ ਵਾਸਤੇ ਆਪਣੇ ਟੈਡੀ ਬੀਅਰਸ ਹੈਗੇ, ਫੁੱਟਬਾਲ, ਬਾਸਕਟਬਾਲ ਤੇ ਬਸ।
ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਇੱਥੇ ਸਟੋਰ ਲੱਗਾ ਹੈ ਨੇਲ ਆਰਟ, ਜਿੱਥੇ ਕਿ ਫੀਮੇਲ ਨੇਲਸ ਆਰਟ ਕਰਾ ਸਕਦੇ।
ਜਿਵੇਂ ਕਿ ਜਿੱਦਾਂ ਕਿ ਲੈਸ ਹੋ ਗਿਆ, ਸਟੋਨਸ ਹੋ ਗਈਆਂ, ਸੋ ਇਹਦੇ ਅੰਦਰ ਮੈਂ ਕੋਟਨ ਲਗਾਇਆ ਹੋਇਆ, ਜੋ ਕਿ ਸਾਨੂੰ ਸਮਰ ਵਕੇਸ਼ਨ ਵਿੱਚ ਪਾਉਣ ਵਿੱਚ ਬਹੁਤ ਹੀ ਕੰਫਰਟੇਬਲ ਹੁੰਦਾ ਹੈ। Thank you.
ਇਹ ਡਿਜ਼ਾਈਨ ਆਪ ਤਿਆਰ ਕੀਤਾ?
Yes sir. Sir, ਹਰ ਇੱਕ ਚੀਜ਼ ਵੇਸਟ ਮਟੀਰੀਅਲ, ਜਿੱਦਾਂ ਸਟੋਨ ਹੋ ਗਿਆ, ਲੈਸਿਸ ਹੋ ਗਈਆਂ, ਕੱਪੜਾ ਹੋ ਗਿਆ।
ਸਰ, ਮੇਰਾ ਨਾਮ ਪਵਨਦੀਪ ਸਿੰਘ ਹੈ। ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਵਡਾਲਾ ਵਿੱਚ ਭੋਮਾ ਦੇ ਵਿਦਿਆਰਥੀ ਹਾਂ। ਅੱਜ ਅਸੀਂ ਤੁਹਾਨੂੰ ਸੀਸੀਟੀਵੀ ਕੈਮਰੇ ਬਾਰੇ ਜਾਣਕਾਰੀ ਦੇਵਾਂਗੇ। ਜੋ ਸੀਸੀਟੀਵੀ ਵੀਡੀਓ ਦੀ ਰਿਕਾਰਡਿੰਗ ਕਰਦਾ, ਉਹ ਦੋ ਤਰ੍ਹਾਂ ਦੇ ਹੁੰਦੇ ਹਨ। ਐਨਵੀਆਰ ਵੀਡੀਓ ਰਿਕਾਰਡਰ ਹੁੰਦਾ ਹੈ ਤੇ ਡਿਜੀਟਲ ਵੀਡੀਓ ਰਿਕਾਰਡਰ ਡੀਵੀਆਰ ਵੀ ਹੁੰਦਾ। ਅਸੀਂ ਤੁਹਾਨੂੰ ਅੱਜ ਡੀਵੀਆਰ ਬਾਰੇ ਜਾਣਕਾਰੀ ਦੇਵਾਂਗੇ। ਡੀਵੀਆਰ ਜੋ ਹੈ, ਇਸ ਦੇ ਨਾਲ ਜਿੰਨੀ ਵੀ ਇਸ ਦੀ ਰੇਂਜ ਹੁੰਦੀ ਹੈ, ਇਹ ਵਾਈਫਾਈ ਹੈ, ਇਹ ਵਾਈਫਾਈ ਦੇ ਨਾਲ ਕਨੈਕਟ ਕੀਤਾ ਗਿਆ ਹੈ। ਇਹ ਵਾਈਫਾਈ ਦੇ ਨਾਲ ਕਨੈਕਟ ਕੀਤਾ ਗਿਆ, ਇਹ ਬਿਨਾਂ ਇੰਟਰਨੈਟ ਤੋਂ ਬਗੈਰ ਹੈ। ਬਾਕੀ ਜੋ ਵਾਈਫਾਈ ਹੁੰਦੇ ਆ, ਉਹ ਇੰਟਰਨੈਟ ਦੇ ਨਾਲ ਚੱਲਦੇ ਹਨ। ਤੇ ਇੱਕ ਐਚਡੀ ਕੈਮਰਾ, ਇਸ ਨੂੰ ਕੋਐਕਸੀਅਲ ਕੇਬਲ ਦੇ ਨਾਲ ਡੀਵੀਆਰ ਵਿੱਚ ਫਿਕਸ ਕੀਤਾ ਗਿਆ ਹੈ ਅਤੇ ਇਸ ਦੀ ਰੇਂਜ ਜਿੱਥੋਂ ਤੱਕ ਹੁੰਦੀ ਹੈ ਵਾਈਫਾਈ ਦੀ, ਉਦੋਂ ਤੱਕ ਅਸੀਂ ਦੇਖ ਸਕਦੇ ਹਾਂ। ਉਂਝ ਅਸੀਂ ਐਲਸੀਡੀ ਵਿੱਚ ਹੀ ਦੇਖ ਸਕਦੇ ਹਾਂ ਵਾਈਫਾਈ ਦੇ ਨਾਲ ਕਨੈਕਟ ਨਾਲ। ਉਂਝ ਅਸੀਂ ਵਾਈਫਾਈ ਨਾਲ ਕਨੈਕਟ ਕਰ ਸਕਦੇ ਹਾਂ ਅਤੇ ਅਸੀਂ ਇਸ ਨੂੰ ਮੋਬਾਇਲ ਵਿੱਚ ਵੀ ਦੇਖ ਸਕਦੇ ਹਾਂ। ਜਿੱਥੋਂ ਤੱਕ ਵਾਈਫਾਈ ਦੀ ਰੇਂਜ ਹੋਵੇ, ਉਸ ਤੱਕ ਅਸੀਂ ਦੇਖ ਸਕਦੇ ਹਾਂ। ਤੇ ਡੀਵੀਆਰ ਜੋ ਡੀਵੀਆਰ, ਇਸ ਦੀ ਜਿੰਨੀ ਰੇਂਜ ਹੋਵੇ, ਇਸ ਦੀ ਕੁਆਲਿਟੀ ਹੋਵੇ, ਅਸੀਂ ਉਹਨੇ ਇਸ ਵਿੱਚ ਕੈਮਰੇ ਫਿਕਸ ਕਰ ਸਕਦੇ ਹਾਂ।
ਸਰਦਾਰ ਦਵਿੰਦਰ ਸਿੰਘ, ਅਮਰਿੰਦਰ ਸਿੰਘ, ਸਰਦਾਰ ਸੁਖਪਾਲ ਸਿੰਘ, ਜੋ ਕਿ ਜ਼ਿਲ੍ਹੇ ਦੇ ਗਾਈਡੈਂਸ ਕਾਉਂਸਲਰ ਵੀ ਨੇ। ਸੋ ਇਹਨਾਂ ਨੂੰ ਜ਼ਰੂਰ ਇਹਨਾਂ ਦਾ ਮੋਬਾਈਲ ਨੰਬਰ ਸੇਵ ਕਰਕੇ ਰੱਖਿਓ, ਕਿਉਂਕਿ ਆਪਣੇ ਗਰੁੱਪ ਵਿੱਚ ਆਪਣੇ ਨਾਲ ਇਹਨਾਂ ਨਾਲ ਕੰਟੈਕਟ ਕਰਦੇ ਰਹਿੰਦੇ ਨੇ ਤੇ ਜ਼ਿਲ੍ਹੇ ਵਿੱਚ ਨਿਕਲਣ ਵਾਲੀਆਂ ਵੈਕੈਂਸੀਜ਼ ਦੀਆਂ ਇਨਫੋਰਮੇਸ਼ਨਸ ਇਹ ਪਾਉਂਦੇ ਰਹਿੰਦੇ ਨੇ। ਸੋ ਇਹਨਾਂ ਦੇ ਨਾਲ ਜੀ ਮੇਰੇ ਪੁਰਾਣੇ ਸਾਥੀ ਅਨਿਲ ਪ੍ਰਤਾਪ ਜੀ ਅਤੇ ਜ਼ਿਲ੍ਹਾ ਸਿੱਖਿਆ ਅਫਸਰ ਦਫ਼ਤਰ ਅੰਮ੍ਰਿਤਸਰ ਤੋਂ ਖਾਸ ਤੌਰ ਤੇ ਡੀਓ ਸਾਹਿਬ ਦੀ ਜਗ੍ਹਾ ਤੇ ਆਏ ਸਾਡੇ ਜ਼ਿਲ੍ਹੇ ਦੇ ਲੀਗਲ ਐਡਵਾਈਜ਼ਰ ਸਰਦਾਰ ਨਵਜੋਤ ਸਿੰਘ ਜੀ। ਸੋ ਇਸ ਕੰਪੀਟੀਸ਼ਨ 'ਚ ਅਸੀਂ ਆਏ ਹਾਂ ਅੱਜ। ਇਸ ਕੰਪੀਟੀਸ਼ਨ ਦਾ ਫਸਟ ਪ੍ਰਾਈਜ਼ ਉਹਨੂੰ ਮਿਲਦਾ ਜਿਹੜਾ ਅੱਜ ਬੱਤੀ ਨਹੀਂ ਸੀ ਹੈਗੀ ਤੇ ਆ ਚਲਵਾ ਦਿੰਦਾ। ਇਹ ਸਭ ਤੋਂ ਵੱਡਾ ਵਰਕਿੰਗ ਮਾਡਲ ਹੋਣਾ ਸੀ। ਦੂਜੀ ਗੱਲ, ਇੱਥੇ ਲੜਕੀਆਂ ਨੇ ਐਕੂਪ੍ਰੈਸ਼ਰ ਦਾ ਪੁਆਇੰਟਸ ਦੱਸੇ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਸਰਵਾਈਕਲ ਦਾ ਕੀ ਹੁੰਦਾ, ਕਿਉਂਕਿ ਜੋ ਡਾਕਟਰ ਲੱਭੇ ਅਸੀਂ ਆਪਣੇ ਬਿਮਾਰੀਆਂ ਵੇਖਣ ਲੱਗ ਪੈਂਦੇ ਨਾ, ਆਪਾਂ ਨੂੰ ਟ੍ਰੇਨ 'ਚ ਵੀ ਕੋਈ, ਬੱਸ 'ਚ ਵੀ ਕੋਈ, ਕਿਤੇ ਵੀ। ਤੇ ਕੁੜੀ ਨੂੰ ਫਸਟ ਪ੍ਰਾਈਜ਼ ਮਿਲਦਾ ਜੇ ਕਹਿ ਦਿੰਦੀ, "ਸਰ, ਮੋਬਾਈਲ ਛੱਡ ਦਿਓ।" ਸਭ ਤੋਂ ਵੱਡੀ ਸਰਵਾਈਕਲ ਦੀ ਬਿਮਾਰੀ ਮੋਬਾਈਲ ਹੈ। ਮਹਾਰਾਜ ਨੇ ਪੰਜ ਵਿਕਾਰ ਗਿਣਾਏ ਨੇ ਨਾ, ਕਾਮ, ਕ੍ਰੋਧ, ਮੋਬਾਈਲ ਹੈ। ਆਪਣੀ ਹੁਨਰ ਹੈ, ਇਹਨੂੰ ਅਸੀਂ ਪ੍ਰੈਜ਼ੈਂਟ ਕਰਨ ਦਾ ਇੱਕ ਸਾਨੂੰ ਮੌਕਾ ਮਿਲਿਆ। ਔਰ ਕਿਉਂਕਿ ਇਹ ਸਕਿੱਲ ਕੰਪੀਟੀਸ਼ਨ ਹੈ, ਸਕਿੱਲ ਡਿਵੈਲਪ ਕਰਨ ਲਈ ਕਹਿੰਦੇ ਨੇ ਵੀ ਸਭ ਤੋਂ ਪਹਿਲਾਂ ਚੀਜ਼ ਨੂੰ ਆਉਣਾ ਚਾਹੀਦਾ ਹੈ, ਉਹਨੂੰ ਆ ਕੇ ਉਹਨੂੰ ਅਪਲਾਈ ਕਰਨਾ ਆਉਣਾ ਚਾਹੀਦਾ, ਅਪਲਾਈ ਕਰਕੇ ਉਹਦਾ ਐਨਾਲਿਸਿਸ, then interpretation, ਆਹ ਚੀਜ਼ਾਂ ਜ਼ਰੂਰੀ ਨੇ। ਤੁਸੀਂ ਮਾਡਲ ਤਿਆਰ ਕਰ ਲਿਆ ਬਟ ਪ੍ਰੈਜੈਂਟੇਸ਼ਨ ਨਾ ਹੋਈ, ਕਿਉਂਕਿ ਉਹਦੀ ਲਾਈਫ 'ਚ ਕਿੱਥੇ ਐਪਲੀਕੇਸ਼ਨ ਹੈ, ਉਹਦੀ ਐਪਲੀਕੇਸ਼ਨ ਹੋ ਗਈ, ਉਹਦੀ ਇੰਟਰਪ੍ਰੀਟੇਸ਼ਨ ਕੀ ਹੈ। ਔਰ ਤੁਹਾਡੇ ਟੀਚਰਸ ਜਿਹੜੇ ਇੱਥੇ ਆਏ ਨੇ, ਹਰ ਕੋਈ ਮਿਹਨਤ ਕਰਕੇ ਹੀ ਇੱਥੇ ਆਇਆ ਹੈ। ਔਰ ਬੱਚਿਆਂ ਨੂੰ ਵੀ ਇਹੀ ਐਕਸਪੈਕਟੇਸ਼ਨ ਟੀਚਰ ਰੱਖਦਾ ਬੱਚਿਆਂ ਤੋਂ ਵੀ, ਵੀ ਉਹ ਵੀ ਸਾਡੇ ਤੋਂ ਅੱਗੇ ਲੰਘ ਕੇ ਵਿਖਾਵੇ। ਇੱਕ ਪੇਰੈਂਟਸ ਤੇ ਇੱਕ ਮਾਪੇ ਹੀ ਹੁੰਦੇ ਨੇ ਜਿਹੜੇ ਸੋਚਦੇ ਨੇ ਕਿ ਸਾਡਾ ਪੜ੍ਹਿਆ ਹੋਇਆ ਬੱਚਾ ਸਾਡੇ ਤੋਂ ਵੀ ਅੱਗੇ ਲੰਘੇ। ਗੈਜ਼ਟਸ ਦੀ ਐਪਲੀਕੇਸ਼ਨ ਤੋਂ ਉਹਨੂੰ ਇਸ ਤਰ੍ਹਾਂ ਇੰਪਰੋਵਾਈਜ਼ ਕਰੋ ਐਪਲੀਕੇਸ਼ਨ ਨੂੰ ਕਿ ਤੁਹਾਡੀ ਉਹ ਯੂਟਿਲਿਟੀ ਬਣੇ। ਜੇ ਅਸੀਂ ਕਿਸੇ ਦਾ ਤਾਂ ਫਾਇਦਾ ਬਾਅਦ ਚ, ਸਾਡਾ ਕੋਈ ਫਾਇਦਾ ਹੋਵੇ। ਜਿੱਦਾਂ ਜੇ ਕੁੜੀ ਮੈਨੂੰ ਕਹਿ ਦਿੰਦੀ, "ਸਰ, ਮੋਬਾਈਲ ਘੱਟ ਵਰਤੋ," ਮੇਰੇ ਫਾਇਦੇ ਦੀ ਗੱਲ।
ਤੇ ਸਮੂਹ ਸਾਥੀ ਸਾਹਿਬਾਨ, ਸਾਰੇ ਹੀ ਵਿਦਿਆਰਥੀ ਸਾਹਿਬਾਨ, ਅੱਜ ਮੈਨੂੰ ਬੜੀ ਖੁਸ਼ੀ ਹੈ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਕਿ 92 ਚ ਮੈਂ ਇੱਥੋਂ ਪਲੱਸ 2 ਪਾਸ ਕੀਤੀ ਸੀ 92 ਚ, ਤੇ ਮੈਨੂੰ ਨਹੀਂ ਸੀ ਪਤਾ ਕਿ ਮੈਨੂੰ ਕਦੇ ਅੱਜ ਮੌਕਾ ਮਿਲੇਗਾ ਇੱਥੇ ਇੰਨੇ ਸਾਰੇ ਮਾਨਯੋਗ ਸ਼ਖਸੀਅਤਾਂ ਨੂੰ।
ਤੁਹਾਨੂੰ ਸਮਾਜ ਇਨਫਲੂਐਂਸ ਕਰਦਾ ਹੈਗਾ, ਹਰ ਚੀਜ਼ 'ਚ ਪ੍ਰਭਾਵਿਤ ਕਰਦਾ ਹੈਗਾ, ਤੁਹਾਡੀ ਸਾਈਕੋਲੋਜੀ ਨੂੰ ਕੈਚ ਕਰਦਾ ਹੈ। ਟੀਵੀ ਦੇਖਦੇ ਜੇ, ਉਹ ਨਾਟਕ ਜਿਨ੍ਹਾਂ ਦਾ ਕੋਈ ਵੀ ਕੋਈ ਮਤਲਬ ਹੀ ਨਹੀਂ ਹੈਗਾ, ਉਹਨਾਂ 'ਚ ਤੁਹਾਨੂੰ ਉਲਝਾਈ ਰੱਖਦੇ ਆ। ਫਿਲਮਾਂ ਦੇਖਦੇ ਜੀ, ਫਿਲਮਾਂ ਦਾ ਕੋਈ ਮਤਲਬ ਹੀ ਨਹੀਂ ਹੈ, ਉਹ ਉਲਝਾਈ ਰੱਖਦੇ ਆ। ਸਾਈਕੋਲੋਜੀ ਦੇ ਵਿੱਚ ਇੱਕ ਇਹੋ ਜਿਹਾ ਪੀਰੀਅਡ ਆਉਂਦਾ ਹੈ ਜਦੋਂ ਤੁਹਾਡਾ ਬ੍ਰੇਨ, ਜਿਹਨੂੰ ਟੀਨੇਜ ਕਹਿੰਦੇ ਆ, ਉਸ ਏਜ ਦੇ ਵਿੱਚ ਸਾਰੀ ਦਿਹਾੜੀ ਪੱਖੇ ਵਾਂਗ ਚੱਲਦਾ ਰਹਿੰਦਾ ਹੈ। ਤੁਸੀਂ ਕਿਸੇ ਵਾਂਗ ਬਣਨ ਦੀ ਕੋਸ਼ਿਸ਼ ਕਰਦੇ ਜੇ, ਜੇ ਸਲਮਾਨ ਖਾਨ ਦਿਸ ਗਿਆ, ਉਹਦੇ ਵਾਂਗ ਬਣਨ ਦੀ ਕੋਸ਼ਿਸ਼ ਕਰਦੇ ਜੇ, ਕਟਰੀਨਾ ਕੈਫ ਦਿਸ ਗਈ, ਉਹਦੇ ਵਾਂਗ ਬਣਨ ਦੀ ਕੋਸ਼ਿਸ਼ ਕਰਦੇ, ਜਦ ਕਿ ਤੁਹਾਡਾ ਆਪਣਾ ਪੋਟੈਂਸ਼ੀਅਲ ਕੁਝ ਹੋਰ ਹੈਗਾ। ਥਾਮਸ ਐਲਵਾ ਐਡੀਸਨ ਦੀ ਜੇ ਤੁਸੀਂ ਸਟੋਰੀ ਪੜ੍ਹੀ ਹੋਏਗੀ, ਉਹਦੇ ਵਿੱਚ ਬੜਾ ਇੰਟਰਸਟਿੰਗ ਪਾਰਟ ਹੈਗਾ। ਉਹਨੇ ਬਹੁਤ ਸਾਰੀਆਂ ਵਾਇਰਸ ਲੈ ਕੇ ਤੇ ਉੱਥੋਂ ਐਕਸਪੈਰੀਮੈਂਟ ਕਰ ਰਿਹਾ ਸੀਗਾ ਰੋਸ਼ਨੀ ਪੈਦਾ ਕਰਨ ਦਾ। ਹੁਣ ਉਹਨੇ ਕਿੰਨੀਆਂ ਸਾਰੀਆਂ ਵਾਇਰਸ ਲਈਆਂ ਤੇ
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਹਰਪ੍ਰੀਤ ਪਾਲ ਜੀ ਔਰ ਸਾਡੇ ਮਿੱਤਰ, ਸਾਡੇ ਜ਼ਿਲ੍ਹੇ ਦੇ ਮਾਣ ਨਵਜੋਤ ਸਿੰਘ ਜੀ, ਜੋ ਕਿ ਐਲਏ ਵੱਲੋਂ ਸੇਵਾਵਾਂ ਨਿਭਾ ਰਹੇ ਨੇ, ਔਰ ਨਾਲ ਆਈ ਟੀਮ DO ਦਫ਼ਤਰ ਤੋਂ ਸੁਖਪਾਲ ਜੀ, ਅਮਰਿੰਦਰ ਸਿੰਘ ਹੋਰੀ, ਦਵਿੰਦਰ ਹੋਰੀ, ਸਾਰਿਆਂ ਦਾ ਸਕੂਲ ਦੇ ਵਿੱਚ ਜੀ ਆਇਆਂ ਨੂੰ ਕਿ ਤੁਸੀਂ ਇਸ ਸਕੂਲ ਨੂੰ ਜਿਹੜਾ ਵਾ ਇਹ ਮੌਕਾ ਦਿੱਤਾ ਕਿ ਅੱਜ ਤੋਂ ਇੱਕ ਇਨ ਫਿਊਚਰ ਦੇ ਵਿੱਚ ਹੋਰ ਆਈਡੀਆਜ਼ ਕੀ ਲਿਆ ਸਕਦੇ ਆ। ਇੱਕ ਪੂਰੀ ਝਾਕੀ ਜਿਹੜੀ ਸਾਨੂੰ ਇੱਕ ਵਨ ਸਪੌਟ ਦੇ ਵਿੱਚ ਮਿਲ ਜਾਂਦੀ ਹੈ। ਯੂਜ਼ਲੀ ਕੀ ਹੁੰਦਾ, ਜੇ ਤੁਸੀਂ ਬਾਹਰੋਂ ਆਏ ਹੋ ਤੇ ਬੱਚੇ ਨੂੰ ਜਿਹੜੇ ਦੋ ਆਏ ਆ, ਉਹਨਾਂ ਚਲੇ ਜਾਣਾ, ਉਹਨਾਂ ਖਤਮ ਹੋ ਜਾਣਾ, ਪਰ ਸਾਡੇ ਸਕੂਲ ਦੇ ਵਿੱਚ ਆਏ ਹੋ ਤਾਂ ਸਾਨੂੰ ਇਹ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਪਈਆਂ ਕਿ ਤੁਸੀਂ ਡਿਫਰੈਂਟ ਡਿਫਰੈਂਟ ਜਿਹੜਾ ਵਾ ਕਿੱਦਾਂ ਦੇ ਮਟੀਰੀਅਲ ਜਾਂ ਕਿੱਦਾਂ ਦੇ ਆਈਡੀਆਜ਼ ਜਿਹੜੇ ਲੈ ਕੇ ਆਏ ਜੋ ਉਹਦੇ ਨਾਲ ਹੋਰ ਬੱਚਿਆਂ ਨੂੰ ਵਧੀਆ ਜਿਹੜਾ ਸਿਖਾਇਆ ਜਾ ਸਕੇ। ਸੋ ਕਾਫੀ ਚੀਜ਼ਾਂ ਜਿਹੜੀਆਂ ਨੇ ਹਰਪ੍ਰੀਤ ਪਾਲ ਜੀ ਨੇ ਵੀ ਅਬਾਊਟ ਫਿਊਚਰ ਔਰ ਕਿੱਦਾਂ ਕਿੱਥੋਂ ਸ਼ੁਰੂ ਹੋਇਆ।
ਸਿਖਰ ਦਾ ਸਿਖਰ ਜਿਸ ਨੂੰ ਮਿਲਦਾ ਹੈ, ਕਿਤੇ ਹੁਨਰ ਨਾਲ, ਕਿਤੇ ਸਿਖਲਾਈ ਨਾਲ। ਕਿਸੇ ਨੇ ਬਹੁਤ ਵਧੀਆ ਲਾਈਨਾਂ ਲਿਖੀਆਂ ਨੇ। ਸੋ ਅੱਜ ਮਿਤੀ 13/3/2025 ਨੂੰ ਪੰਜਾਬ ਸਰਕਾਰ ਸਕੂਲ ਸਿੱਖਿਆ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਸਾਰਾਗੜੀ ਮੈਮੋਰੀਅਲ ਸਕੂਲ ਆਫ ਐਮੀਨੈਂਸ, ਟਾਊਨ hall, ਅੰਮ੍ਰਿਤਸਰ ਵਿਖੇ ਸਰਦਾਰ ਹਰਭਗਵੰਤ ਸਿੰਘ ਜੀ, ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਅੰਮ੍ਰਿਤਸਰ ਦੀ ਅਗਵਾਈ ਹੇਠ NSQF ਹੁਨਰ ਮੁਕਾਬਲੇ ਕਰਵਾਏ ਗਏ। ਇਹਨਾਂ ਮੁਕਾਬਲਿਆਂ ਵਿੱਚ ਜੱਜ ਦੀ ਭੂਮਿਕਾ ਸਰਦਾਰ ਹਰਪ੍ਰੀਤਪਾਲ ਸਿੰਘ, ਪ੍ਰਿੰਸੀਪਲ ਅਕਾਲ ਖੜਕ ਭਈਆਂ, ਸੁਖਪਾਲ ਸਿੰਘ ਸੰਧੂ, ਜ਼ਿਲ੍ਹਾ ਗਾਈਡੈਂਸ ਕਾਉਂਸਲਰ ਅਤੇ ਦਵਿੰਦਰ ਸਿੰਘ, ਜ਼ਿਲ੍ਹਾ ਵੋਕੇਸ਼ਨ ਕੋਆਰਡੀਨੇਟਰ ਨੇ ਨਿਭਾਈ। ਇਹ ਹੁਨਰ ਮੁਕਾਬਲੇ ਕਰਵਾਉਣ ਦਾ ਮੁੱਖ ਮੰਤਵ ਸਕੂਲ ਦੇ ਵਿਦਿਆਰਥੀਆਂ ਦੇ ਵਧੀਆ ਆਈਡੀਆਜ਼ ਲੱਭ ਕੇ ਉਹਨਾਂ ਦੀ ਆਰਥਿਕ ਮਦਦ ਕਰਕੇ ਉਹਨਾਂ ਦੇ ਉਸ ਹੁਨਰ ਵਿੱਚ ਕੌਸ਼ਲ ਬਣਾਉਣਾ ਹੈ। ਸਭ ਤੋਂ ਪਹਿਲਾਂ ਜ਼ਿਲ੍ਹੇ ਦੇ ਸਾਰੇ ਸੈਕੰਡਰੀ ਸਕੂਲਾਂ ਵਿੱਚੋਂ 11ਵੀਂ ਅਤੇ 12ਵੀਂ ਜਮਾਤ ਦੇ ਵਿਦਿਆਰਥੀਆਂ ਤੋਂ ਆਈਡੀਆਜ਼ ਲੈ ਕੇ ਜ਼ਿਲ੍ਹਾ ਪੱਧਰੀ ਟੀਮ ਵੱਲੋਂ 20 ਆਈਡੀਆਜ਼ ਦੀ ਚੋਣ ਕੀਤੀ ਗਈ। ਸਰਕਾਰ ਵੱਲੋਂ ਪ੍ਰਤੀ ਵਿਦਿਆਰਥੀ 1800 ਰੁਪਏ ਉਹਨਾਂ ਨੂੰ ਇਸ ਆਈਡੀਏ ਨੂੰ ਦੇ ਵਰਕਿੰਗ ਮਾਡਲ ਬਣਾਉਣ ਲਈ ਦਿੱਤੇ ਗਏ। ਇਹਨਾਂ 20 ਵਰਕਿੰਗ ਮਾਡਲ ਦੀ ਸਕੂਲ ਵਿਖੇ ਮੁਕਾਬਲੇ ਕਰਵਾਏ ਗਏ। ਵਿਦਿਆਰਥੀਆਂ ਨੇ ਆਪਣੇ ਮਾਡਲ ਆਈਡੀਆ ਬਾਰੇ ਜਾਣਕਾਰੀ ਦਿੱਤੀ। ਜੇਤੂ ਵਿਦਿਆਰਥੀਆਂ ਵਿੱਚ ਜੋਤੀ, ਸਰਕਾਰੀ ਸੀਨੀਅਰ ਸੈਕੰਡਰੀ ਕੰਨਿਆ ਸਕੂਲ ਮਹਾਂ ਸਿੰਘ ਗੇਟ ਨੇ ਪਹਿਲਾ, ਤਨਵੀਰ ਕੌਰ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਮਾਣਾ ਸਿੰਘ ਰੋਡ ਨੇ ਦੂਜਾ ਅਤੇ ਪੂਜਾ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਰਾਜਾ ਸਾਂਸੀ, ਗੁਰਲਾਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖਿਆਲਾ ਨੇ ਤੀਜਾ ਸਥਾਨ ਪ੍ਰਾਪਤ ਕੀਤਾ। ਇਹਨਾਂ ਵਿਦਿਆਰਥੀਆਂ ਨੂੰ ਕ੍ਰਮਵਾਰ 4000, 3000 ਤੇ 2000 ਰੁਪਏ ਇਨਾਮ ਵਜੋਂ ਦਿੱਤੇ ਗਏ। ਵਿਦਿਆਰਥੀਆਂ ਦੇ ਇਨਾਮ ਵੰਡ ਕਰਨ ਉਪਰੰਤ ਸਰਦਾਰ ਹਰਪ੍ਰੀਤਪਾਲ ਸਿੰਘ ਜੀ ਪ੍ਰਿੰਸੀਪਲ, ਸੁਖਪਾਲ ਸਿੰਘ ਸੰਧੂ, ਦਵਿੰਦਰ ਸਿੰਘ, ਸ਼੍ਰੀ ਨਵਜੋਤ ਸਿੰਘ ਐਲਏ ਆਦਿ ਨੇ ਵਿਦਿਆਰਥੀਆਂ ਨੂੰ ਉਹਨਾਂ ਦੇ ਭਵਿੱਖ ਦੀ ਅਗਵਾਈ ਦਿੰਦੇ ਹੋਏ ਅਤੇ ਉਤਸ਼ਾਹਿਤ ਕਰਨ ਲਈ ਆਪਣੇ ਭਾਸ਼ਣ ਦਿੱਤੇ। ਸ਼੍ਰੀ ਵਿਕਾਸ ਕੁਮਾਰ, ਪ੍ਰਿੰਸੀਪਲ, ਸਾਰਾਗੜ੍ਹੀ ਸਕੂਲ ਆਫ ਐਮੀਨੈਂਸ ਨੇ ਆਏ ਹੋਏ ਸਭ ਵਿਦਿਆਰਥੀਆਂ, ਅਧਿਆਪਕਾਂ ਅਤੇ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਦਫ਼ਤਰ ਤੋਂ ਪਹੁੰਚੇ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ। ਇਸ ਮੌਕੇ ਤੇ ਲੈਫਟੀਨੈਂਟ ਅਨਿਲ ਕੁਮਾਰ, ਲੈਫਟੀਨੈਂਟ ਰਜੇਸ਼ ਬੇਰੀ ਆਦਿ ਸਟਾਫ ਵੀ ਹਾਜ਼ਰ ਸਨ। ਧੰਨਵਾਦ ਜੀ, ਜੈ ਹਿੰਦ।